ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜੀ ਸਭਾ ਕਹਿੰਦੇ ਆ ਜਿਹਨੂੰ, ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ, ਉਹਨਾਂ ਬਾਰੇ, ਕਿਉਂਕਿ ਉਹਦੇ ਵਿੱਚ ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ ਔਰ ਆਉਣੇ ਸ਼ੁਰੂ ਹੋ ਚੁੱਕੇ ਨੇ ਹੁਣ ਵੀ, ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਕਿਹੜੀ ਕਿਹੜੀ ਸੁਵਿਧਾ ਜਾਂ ਕਿਹੜੀ ਕਿਹੜੀ ਸਹੂਲਤ ਜਾਂ ਕਿਹੜੀ ਐਮਰਜੈਂਸੀ ਸੇਵਾ ਉੱਥੇ ਅਵੇਲੇਬਲ ਹੈ। ਸਿਹਤ ਸੁਵਿਧਾਵਾਂ ਤੋਂ ਸ਼ੁਰੂ ਕਰ ਲੈਂਦੇ ਹਾਂ। 6 ਡਿਸਪੈਂਸਰੀਆਂ ਤੇ 20 ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਸਾਰੇ ਸਭਾ ਦੇ ਏਰੀਏ ਦੇ ਵਿੱਚ ਖੋਲ੍ਹੇ ਜਾਣਗੇ। ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਰੋਹ ਤੇ ਖੋਲ੍ਹੇ ਗਏ ਸੀਗੇ, ਤੇ ਉੱਥੇ ਹਰ ਕਿਸਮ ਦੀ ਦਵਾਈ, ਹਰ ਕਿਸਮ ਦਾ ਟ੍ਰੀਟਮੈਂਟ ਜਿਹੜਾ ਅਵੇਲੇਬਲ ਹੋਊਗਾ। ਡਾਕਟਰਾਂ ਦੀ ਟੀਮ ਉੱਥੇ ਹਰ ਇੱਕ ਕਲੀਨਿਕ ਤੇ ਤੇ ਡਿਸਪੈਂਸਰੀਆਂ 'ਚ ਅਵੇਲੇਬਲ ਰਹੂਗੀ, ਤਾਂ ਕਿ ਕੋਈ ਕਿਸੇ ਨੂੰ ਕੋਈ ਰੱਬ ਨਾ ਕਰੇ ਕੋਈ ਸਿਹਤ ਪੱਖੋਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਹ ਨਾਲ ਦੇ ਕਿਸੇ ਸੱਜੇ ਖੱਬੇ ਜੋ ਵੀ ਉਹਨਾਂ ਦੇ ਨੇੜੇ ਤੇੜੇ ਕਲੀਨਿਕ ਹੈ, ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦੇ ਨੇ। ਇਸ ਤੋਂ ਇਲਾਵਾ 200 ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ, ਉਹ ਜਿਹੜੀਆਂ ਲੋਕਾਂ ਲਈ ਉਹਨੂੰ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾ ਕੇ ਫਿਰ ਅਲੱਗ-ਅਲੱਗ ਥਾਵਾਂ ਵਾਸਤੇ ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੇ ਤੱਕ ਜਾਂਦੀ ਹੈ ਬੱਸ ਇਹ, ਅਗਲਾ ਟਾਈਮ ਕਿੰਨੇ ਵਜੇ ਦਾ ਹੈ। 200 ਬੱਸਾਂ ਨੇ ਜਿਨ੍ਹਾਂ ਦਾ ਡਿਸਪਲੇ ਕੀਤਾ ਹੋਊਗਾ ਕਿ ਇੱਥੋਂ ਇੰਨੇ ਮਿੰਟ ਤੇ ਬੱਸ ਜਾਊਗੀ, ਫਿਰ ਅਗਲੀ ਬੱਸ ਇੰਨੇ ਮਿੰਟ ਬਾਅਦ ਆਊਗੀ, ਇਦਾਂ ਸਾਰਾ ਉਹ ਸ਼ਡਿਊਲ ਜਿਹੜਾ ਬੱਸਾਂ ਦਾ ਉਹ ਡਿਸਪਲੇ ਕੀਤਾ ਹੋਊਗਾ। 100 ਤੋਂ ਜ਼ਿਆਦਾ ਈ ਰਿਕਸ਼ੇ, ਇਹ ਵੀ ਫ੍ਰੀ ਬਿਲਕੁਲ ਸਰਵਿਸ ਹੈ। ਜਿੱਥੇ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ, ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ, ਕਿਤੇ ਦਰਸ਼ਨ ਕਰਨੇ ਨੇ, ਸ਼ਰਧਾਂਜਲੀ ਦੇਣੀ ਹੈ, ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਦੋਂ ਹੋਰ ਈ ਰਿਕਸ਼ਾ ਕੋਈ ਆਊਗਾ ਤਾਂ ਉਹਦੇ ਤੇ ਵਾਪਸ ਆ ਜਾਓ, ਜਿੱਥੇ ਵੀ ਜਾਣਾ ਉਹਨੂੰ ਲੈ ਜਾਓ। ਤੇ ਅਨੰਦਪੁਰ ਸਾਹਿਬ ਬਹੁਤ ਇਹਨਾਂ ਈ ਰਿਕਸ਼ਿਆਂ ਕਰਕੇ ਲੋਕਾਂ ਨੂੰ ਸੁਵਿਧਾ ਹੋਈ ਸੀ, ਬਜ਼ੁਰਗਾਂ ਨੂੰ ਖਾਸ ਤੌਰ ਤੇ, ਜਿਨ੍ਹਾਂ ਲਈ ਤੁਰਨਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ।
ਇਸ ਤੋਂ ਇਲਾਵਾ ਸਾਫ਼ ਸਫਾਈ ਵਾਸਤੇ ਸਵੀਪਿੰਗ ਮਸ਼ੀਨਾਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈਆਂ ਗਈਆਂ ਨੇ ਤੇ ਸਾਡੇ ਜਿਹੜੇ ਵਲੰਟੀਅਰ ਨੇ, ਉਹਨਾਂ ਨੂੰ ਸਪੈਸ਼ਲੀ ਇਹ ਹਦਾਇਤਾਂ ਪਾਰਟੀ ਵੱਲੋਂ ਜਾਰੀ ਹੋਈਆਂ ਨੇ ਕਿ ਉਹਨਾਂ ਨੇ ਸਫਾਈ ਦਾ ਕੰਮ ਕਰਨਾ ਹੈ। ਹਰ ਵਲੰਟੀਅਰ ਜਿਹੜਾ ਉਹ ਇੱਕ ਕੈਰੀ ਬੈਗ ਉਹਦੇ ਕੋਲੇ ਹੋਊਗਾ, ਜਿੱਥੇ ਕਿਤੇ ਵੀ ਕੋਈ ਕਾਗਜ਼, ਕੋਈ ਪੱਤਾ, ਕੋਈ ਗਲਾਸ, ਕੋਈ ਕੂੜਾ ਕਰਕਟ ਕੋਈ ਪਿਆ, ਉਹ ਚੁੱਕ ਕੇ ਉਹਨੂੰ ਆਪਣੇ ਬੈਗ 'ਚ ਪਾ ਕੇ, ਛੋਟੇ ਹਾਥੀ ਜਿਹੜੇ ਨੇ ਹਾਇਰ ਕੀਤੇ ਹੋਏ ਨੇ, ਉਹ ਉਹਨਾਂ ਦੇ ਵਿੱਚ ਰੱਖ ਕੇ ਉਹਨੂੰ ਨਾਲ ਦੀ ਨਾਲ ਡਿਸਪੋਜ਼ ਆਫ ਕਰ ਦੇਣਗੇ, ਸਫਾਈ ਕਰ ਦੇਣਗੇ। ਤੇ ਰਾਤ ਨੂੰ ਵੀ ਸਫਾਈ ਦਾ ਕੰਮ ਜਿਹੜਾ ਉਹ ਜਾਰੀ ਰਹੂਗਾ। ਵਲੰਟੀਅਰਾਂ ਦੀਆਂ ਜਿਹੜੀਆਂ ਡਿਊਟੀਆਂ ਨੇ, ਉਹ ਸ਼ਿਫਟ ਵਾਈਜ਼ ਲੱਗ ਜਾਣਗੀਆਂ।